ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ, ਜਦੋਂ ਹਜ਼ੂਰ ਦਾ ਆਗਮਨ ਹੋਇਆ ਤੇ ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਦੇ ਮਾਤਾ ਤੇ ਪਿਤਾ, ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਤੇ ਮਾਤਾ ਮਾਤਾ ਗੁਜਰ ਕੌਰ, ਆਨੰਦ ਕਾਰਜ ਨੂੰ ਕਿੰਨਾ ਸਮਾਂ ਹੋ ਗਿਆ ਹੈ? ਤੇਤੀ ਸਾਲ ਸਾਡੀਆਂ ਲਿਖਤਾਂ ਕਹਿੰਦੀਆਂ ਨੇ। ਇੰਨਾ ਸਹਿਜ, ਇੰਨੀ ਬੰਦਗੀ, ਇੰਨਾ ਸਿਮਰਨ, ਇੰਨਾ ਨਿਤਨੇਮ, ਇੰਨੀ ਸੇਵਾ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਮਾਤਾ ਗੁਜਰੀ ਜੀ ਦੀ ਹੈ, ਮਾਤਾ ਗੁਜਰ ਕੌਰ ਜੀ ਦੀ ਹੈ। ਇਹਦਾ ਜ਼ਿਕਰ ਖੁਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਸਮ ਪਾਤਸ਼ਾਹ ਆਪ ਕਰਦੇ ਨੇ। ਤਾਤ ਮਾਤ ਮੋਹਿ ਲੱਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਕਹਿੰਦੇ ਸਾਡੇ ਤਾਤ ਸਾਡੇ ਪਿਤਾ ਜੀ ਤੇ ਮਾਤ ਸਾਡੀ ਮਾਤਾ ਜੀ ਨੇ ਬੜੀ ਵੱਡੀ ਭਗਤੀ ਤੇ ਤਪੱਸਿਆ ਕੀਤੀ ਹੈ। ਅੱਜ ਵੀ ਸਾਡੇ ਘਰਾਂ ਦੇ ਅੰਦਰ ਸਾਧ ਸੰਗਤ ਔਲਾਦ ਜਨਮ ਲੈਂਦੀ ਹੈ, ਬੱਚਿਆਂ ਦਾ ਜਨਮ ਹੁੰਦਾ ਹੈ, ਪਰ ਇੱਕ ਗੱਲ ਚੇਤੇ ਰੱਖਿਓ, ਮਾਪਿਆਂ ਦੀ ਕੋਈ ਤਿਆਰੀ ਨਹੀਂ ਹੁੰਦੀ ਕਿ ਜਿਸ ਬੱਚੇ ਦੀ ਆਮਦ ਹੋਣੀ ਹੈ ਉਸ ਬੱਚੇ ਦੀ ਆਮਦ ਜਿਸ ਕੁੱਖ ਵਿੱਚ ਜ਼ਮੀਨ ਦੇ ਵਿੱਚ ਹੋਣੀ, ਉਸ ਕੁੱਖ ਦੀ ਕਿੰਨੀ ਕੁ ਤਿਆਰੀ ਹੈ। ਕਦੇ ਸੁਣਿਆ, ਕਦੇ ਸੋਚਿਆ ਹੈ ਅੱਜ ਦੇ ਮਾਂ-ਬਾਪ ਨੇ? ਕਦੇ ਨਹੀਂ ਸੋਚਿਆ। ਇੱਕ ਸਾਡੇ ਵਿਦਵਾਨ ਹੋਏ ਨੇ ਭਾਈ ਸਾਹਿਬ ਭਾਈ ਵੀਰ ਸਿੰਘ, ਉਹਨਾਂ ਤੋਂ ਇੱਕ ਵਾਰ ਨਾ ਇੱਕ ਪਰਿਵਾਰ ਨੇ ਆ ਕੇ ਸਵਾਲ ਕਰਕੇ ਪੁੱਛਿਆ ਸੀ, ਕਹਿਣ ਲੱਗੇ ਭਾਈ ਸਾਹਿਬ ਸਾਨੂੰ ਇਹ ਦੱਸੋ, ਬੱਚੇ ਨੂੰ ਗੁਰਮਤਿ ਵਿੱਦਿਆ ਜਿਹੜੀ ਹੈ ਉਹ ਪੜ੍ਹਾਉਣ ਵਾਸਤੇ ਕਿੰਨੀ ਉਮਰ ਚਾਹੀਦੀ ਹੈ? ਮਤਲਬ ਕਿ ਸਿੱਖੀ ਦਾ ਪਾਠ ਪੜ੍ਹਨਾ ਹੈ ਤੇ ਕਿਸ ਉਮਰ ਵਿੱਚ ਵਿੱਦਿਆ ਦੀ ਪੜ੍ਹਾਈ ਕਰਾਉਣੀ ਚਾਹੀਦੀ ਹੈ? ਤੇ ਭਾਈ ਸਾਹਿਬ ਭਾਈ ਵੀਰ ਸਿੰਘ ਨੇ ਜਿਹੜਾ ਜਵਾਬ ਦਿੱਤਾ ਕਮਾਲ ਕੀਤੀ, ਕਹਿੰਦੇ ਜਨਮ ਤੋਂ ਇੱਕ ਸਾਲ ਪਹਿਲਾਂ। ਉਹ ਸਵਾਲ ਕਰਨ ਵਾਲਾ ਪਰਿਵਾਰ ਸੋਚਾਂ 'ਚ ਪੈ ਗਿਆ, ਕਹਿੰਦੇ ਵੀ ਕਮਾਲ ਹੈ, ਜਨਮ ਹੋਇਆ ਨਹੀਂ, ਇੱਕ ਸਾਲ ਪਹਿਲਾਂ ਕਿੱਦਾਂ ਬੱਚਾ ਪੜ੍ਹਾਈ ਕਰ ਲਏਗਾ? ਕਹਿੰਦੇ ਤੁਸੀਂ ਸਮਝੇ ਨਹੀਂ, ਜਿਸ ਮਾਂ-ਬਾਪ ਨੇ, ਜਿਸ ਜੋੜੀ ਨੇ ਬੱਚੇ ਨੂੰ ਜਨਮ ਦੇਣਾ ਹੈ, ਉਹ ਘੱਟੋ ਘੱਟ ਇੱਕ ਸਾਲ ਪਹਿਲਾਂ ਬੰਦਗੀ ਭਗਤੀ ਨਿਤਨੇਮ ਸਿਮਰਨ ਕਰੇ, ਤਾਂ ਉਹਨਾਂ ਦੀ ਕੁੱਖ ਦੇ ਵਿੱਚ ਉਸ ਪਰਿਵਾਰ ਦੇ ਅੰਦਰ ਕੋਈ ਭਗਤੀ ਵਾਲਾ, ਪ੍ਰੇਮ ਵਾਲਾ, ਸਿਮਰਨ ਵਾਲਾ ਬੱਚਾ ਜਿਹੜਾ ਇਹ ਰੂਹ ਹੈ ਉਹ ਜਨਮ ਲਏਗੀ। ਅਸੀਂ ਕਦੇ ਸੋਚਦੇ ਹੀ ਨਹੀਂ ਹਾਂ ਜੀ। ਇਹ ਸਾਡਾ ਕਲਚਰ ਹੈ, ਇਹ ਸਾਡਾ ਵਿਰਸਾ ਹੈ। ਤੇਤੀ ਸਾਲ, ਤੀਹ ਤੇ ਤਿੰਨ, ਤੇਤੀ, ਤੇਤੀ ਸਾਲ ਦਾ ਸਮਾਂ ਲੰਘ ਗਿਆ ਮਾਤਾ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹਾਜ਼ਰੀ ਸੇਵਾ ਦੇ ਵਿੱਚ। ਇੰਨਿਆਂ ਸਾਲਾਂ ਬਾਅਦ ਗੁਰੂ ਸਾਹਿਬ ਕਹਿੰਦੇ ਨੇ ਸਾਡਾ ਆਗਮਨ ਹੁੰਦਾ ਹੈ। ਬਹੁ ਬਿਧ ਜੋਗ ਸਾਧਨਾ ਸਾਧਾ।
ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਅਕਾਲ ਪੁਰਖ ਪ੍ਰਸੰਨ ਹੋਇਆ ਤੇ ਫਿਰ ਕਿੰਨਾ ਦਾ ਆਗਮਨ ਹੋਇਆ ਜੀ? ਭਾਈ ਗੁਰਦਾਸ ਜੀ ਕਹਿੰਦੇ ਨੇ, ਬਹੁ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪ੍ਰਗਟ ਹੋਏ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਦਸਮ ਪਾਤਸ਼ਾਹ। ਅਕੇਲਾ ਸ਼ਬਦ ਵਰਤਿਆ ਵਿਦਵਾਨ ਲਖਾਰੀ ਨੇ, ਕਹਿੰਦਾ ਇੱਕ ਹੀ ਹੈ ਦੁਨੀਆ ਦੇ ਅੰਦਰ ਅਕੇਲਾ, ਉਹ ਹੈ ਦਸਮ ਪਾਤਸ਼ਾਹ, ਉਹਨਾਂ ਵਰਗਾ ਹੋਰ ਕੋਈ ਨਹੀਂ ਹੈ। ਬੜਾ ਮਹਿੰਗਾ ਸ਼ਬਦ ਉਹਨਾਂ ਨੇ ਵਰਤਿਆ ਅਕੇਲਾ, ਐੜਾ ਕੱਕੇ ਨੂੰ ਲਾਂ ਤੇ ਲੱਲੇ ਨੂੰ ਕੰਨਾ। ਇੱਕ ਹੀ ਹੈ ਦੁਨੀਆ ਦੇ ਅੰਦਰ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਜਿਹਦੇ ਵਰਗਾ ਦੁਨੀਆ ਅੰਦਰ ਹੋਰ ਕੋਈ ਨਹੀਂ ਹੈ। ਤੁਸੀਂ ਮਾਣ ਕਰੋ ਇਸ ਗੱਲ ਤੇ, ਹਜ਼ੂਰ ਦਾ ਆਗਮਨ ਪੁਰਬ ਹੈ, ਆਪਾਂ ਨਮਸਕਾਰ ਦਾਤੇ ਦੀ ਯਾਦ ਵਿੱਚ ਕਰ ਰਹੇ ਹਾਂ। ਅੱਜ ਤੱਕ ਇੱਕ ਅੰਗਰੇਜ਼ ਬੱਚੀ ਨੇ ਸਾਡੇ ਸਿੱਖ ਵਿਦਵਾਨ ਤੇ ਸਵਾਲ ਕੀਤਾ ਸੀ, ਕਹਿਣ ਲੱਗੀ ਮੈਨੂੰ ਇਹ ਦੱਸੋ, ਆ ਜਿਹੜੇ ਸਮਾਜ ਸਿੱਖਾਂ ਦੇ ਅੰਦਰ ਦੇਖਿਆ ਜਾਂਦਾ ਹੈ ਵੀ ਜਦੋਂ ਬੱਚੇ ਦਾ ਖੁਸ਼ੀ ਦਾ ਵਿਆਹ ਦਾ ਦਿਨ ਹੁੰਦਾ ਹੈ, ਉਦੋਂ ਬੱਚੇ ਦੇ ਸਿਰ ਉੱਪਰੋਂ ਮਾਇਆ ਸੁੱਟੀ ਜਾਂਦੀ ਹੈ, ਪੈਸੇ ਸੁੱਟੇ ਜਾਂਦੇ ਨੇ, ਕਈ ਚੀਜ਼ਾਂ ਜਿਹੜੀਆਂ ਨੇ ਉਹ ਕੱਪੜਾ ਇਤ ਆਦਿਕ ਚੀਜ਼ਾਂ ਵਾਰ-ਵਾਰ ਕੇ ਗਰੀਬਾਂ ਨੂੰ, ਲੋੜਵੰਦਾਂ ਨੂੰ ਦਿੱਤੀਆਂ ਜਾਂਦੀਆਂ ਨੇ। ਉਸ ਬੱਚੀ ਦਾ ਸਿੱਖ ਵਿਦਵਾਨ ਤੇ ਸਵਾਲ ਸੀ, ਕਹਿਣ ਲੱਗੀ ਮੈਨੂੰ ਇਹ ਦੱਸੋ ਕਿ ਅੱਜ ਤੱਕ ਇਤਿਹਾਸ ਵਿੱਚ ਕੋਈ ਏਡਾ ਵੱਡਾ ਦਾਨੀ ਹੋਇਆ ਹੈ ਜਿਨੇ ਸਭ ਤੋਂ ਵੱਧ ਮਾਇਆ ਪੈਸਾ ਜਿਹੜਾ ਉਹ ਆਪਣੇ ਬੱਚਿਆਂ ਤੋਂ ਵਾਰਿਆ ਹੋਵੇ, ਕਿਉਂਕਿ ਉਹਨੂੰ ਪਤਾ ਨਹੀਂ ਹੈ ਸਾਡੇ ਇਤਿਹਾਸ ਦਾ। ਤੇ ਉਸ ਵਿਦਵਾਨ ਨੇ ਸਿਰ ਝੁਕਾ ਕੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਉਸ ਬੱਚੀ ਨੂੰ ਜਵਾਬ ਦਿੱਤਾ, ਕਹਿਣ ਲੱਗੇ ਧੀਏ, ਅੱਜ ਤੱਕ ਕਿਸੇ ਨੇ ਆਪਣੇ ਪੁੱਤਰ ਦੇ ਵਿਆਹ ਤੇ ਬਰਾਤ ਜੰਜ ਲੈ ਕੇ ਜਾਂਦਿਆਂ ਪੈਸੇ ਸੁੱਟੇ ਹੋਣਗੇ, ਗਰੀਬ ਬੰਦਾ ਵੀ ਕੁਝ ਲਿਆ ਕੇ ਮਾਇਆ ਪੰਜ ਸੱਤ ਸੌ ਰੁਪਈਆ ਸੁੱਟ ਦਿੰਦਾ ਹੈ, ਸਰਵਾਰ ਨਾ ਕਰਦਾ ਹੈ। ਕਿਸੇ ਨੇ ਹੋ ਸਕਦਾ ਹੈ ਚਾਂਦੀ ਸੁੱਟੀ ਹੋਵੇ, ਕਿਸੇ ਨੇ ਹੋ ਸਕਦਾ ਹੈ ਸੋਨਾ ਵਾਰਿਆ ਹੋਵੇ। ਲੋਕ ਦੁੱਧ ਵਾਰਦੀਆਂ ਨੇ ਮਾਵਾਂ, ਲੋਕ ਕੱਪੜੇ ਵਾਰਦੇ ਨੇ ਆਪਣਿਆਂ ਬੱਚਿਆਂ ਤੋਂ, ਪਰ ਕਹਿੰਦੇ ਇਹ ਤਾਂ ਦੁਨੀਆਦਾਰ ਦਾਨੀਆਂ ਦੀ ਗੱਲ ਹੈ। ਮੈਂ ਤੁਹਾਡਾ ਧਿਆਨ ਧੀਏ ਇੱਕ ਉਸ ਬਾਪ ਵੱਲ ਲਿਜਾਣਾ ਚਾਹੁੰਦਾ ਹਾਂ ਜਿਹਦਾ ਨਾਮ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਿਨੇ ਕੋਈ ਪੈਸਾ, ਕੋਈ ਚਾਂਦੀ, ਕੋਈ ਸੋਨਾ, ਕੋਈ ਅਨਾਜ, ਕੋਈ ਕੱਪੜਾ ਨਹੀਂ ਵਾਰਿਆ, ਆਪਣੇ ਪੰਥ ਤੋਂ, ਆਪਣੇ ਸਿੱਖਾਂ ਦੇ ਸਿਰਾਂ ਤੋਂ ਆਪਣੇ ਚਾਰ ਲਾਲ ਵਾਰੇ ਨੇ। ਜੇ ਪੁੱਤਰਾਂ ਦਾ ਦਾਨੀ ਹੈ ਤੇ ਉਹ ਕੇਵਲ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੈ। ਬੋਲੋ ਸਤਨਾਮ ਸ਼੍ਰੀ।
ਤੋ ਸਾਧ ਸੰਗਤ, ਵਰਿਆਮ ਅਕੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰਦੇਵ ਦਾ ਆਗਮਨ ਹੋਇਆ ਤੇ ਜਦੋਂ ਮਹਾਰਾਜ ਦਾ ਆਗਮਨ ਹੁੰਦਾ ਹੈ, ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਮਾਤਾ ਗੁਜਰ ਕੌਰ ਜੀ ਦੀ ਕੁੱਖ ਨੂੰ ਭਾਗ ਲੱਗਾ। ਪੋਹ ਸੁਦੀ ਸਤਵੀਂ, ਜਿਹੜਾ ਅਸੀਂ ਹੁਣ ਦਿਹਾੜਾ ਆਉਣ ਵਾਲੇ ਦਿਨਾਂ 'ਚ ਮਨਾ ਰਹੇ ਹਾਂ, ਉਸ ਦਿਨ ਜਿਹੜੀ ਤਰੀਕ ਹੈ ਉਹ ਸੋਲਾਂ ਸੌ ਛਿਆਹਠ ਈਸਵੀ ਹੈ ਤੇ ਪੋਹ ਸੁਦੀ ਸਤਵੀਂ ਬਣਦੀ ਹੈ। ਇੱਕ ਗੱਲ ਹੋਰ, ਮਹਾਰਾਜ ਪੂਰਬ ਦੇਸ਼ ਨੂੰ ਜਦੋਂ ਸਿੱਖੀ ਪ੍ਰਚਾਰ ਲਈ ਗਏ, ਆਪਣੇ ਪਰਿਵਾਰ ਨੂੰ ਤੇ ਸਿੱਖਾਂ ਨੂੰ ਪਟਨੇ ਦੀ ਧਰਤੀ ਤੇ ਸੁਭਾਏ ਮਾਨ ਕਰਕੇ ਮਹਾਰਾਜ ਅੱਗੇ ਚਲੇ ਗਏ। ਤੇ ਜਦੋਂ ਪੁੱਤਰ ਦਾ ਇੰਨਿਆਂ ਸਾਲਾਂ ਬਾਅਦ ਘਰ ਵਿੱਚ ਆਗਮਨ ਹੋਇਆ, ਸਾਹਿਬਜ਼ਾਦੇ ਜੀ ਦਾ ਪ੍ਰਕਾਸ਼ ਹੋਇਆ, ਨਮਸਕਾਰ ਕਰੋ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ, ਹਜ਼ੂਰ ਪੂਰਬ ਦੇਸ਼ ਢਾਕੇ ਬੰਗਾਲ ਵਿੱਚ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਦਾਤਾ ਕੋਈ ਦੁਨੀਆਦਾਰ ਬਾਪ ਹੁੰਦਾ ਵਿੱਚੇ ਹੀ ਰੁਝੇਵੇਂ ਛੱਡ ਕੇ ਆ ਜਾਂਦਾ। ਅੱਜ ਦਾ ਪਿਤਾ ਇੰਨੇ ਚਿਰਾਂ ਬਾਅਦ ਘਰ ਵਿੱਚ ਕਿਸੇ ਦੇ ਕਿਤੇ ਖੁਸ਼ੀ ਆਵੇ ਨਾ, ਜਹਾਜ਼ ਦੀਆਂ ਟਿਕਟਾਂ ਮਹਿੰਗੀਆਂ ਵੀ ਲੈ ਕੇ ਤੁਰੰਤ ਦੁਨੀਆ ਦੇ ਕਿਸੇ ਵੀ ਕੋਨੇ ਵਿੱਚੋਂ ਪਹੁੰਚ ਜਾਂਦਾ ਹੈ। ਸਾਰੇ ਰੁਝੇਵੇਂ ਛੱਡ ਕੇ ਕਹਿੰਦਾ ਮੇਰੇ ਘਰ ਖੁਸ਼ੀ ਆਈ ਹੈ, ਮਹਾਰਾਜ ਤੇਰਾ ਦੇਣ ਕਦੋਂ ਦੇਵਾਂਗੇ? ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ, ਤੇਤੀਆਂ ਸਾਲਾਂ ਬਾਅਦ ਤੁਹਾਡੇ ਘਰ ਵਿੱਚ ਬੱਚੇ ਦਾ ਆਗਮਨ ਹੋਇਆ ਸਾਹਿਬਜ਼ਾਦੇ ਦਾ, ਤੇ ਮਹਾਰਾਜ ਸਾਡਾ ਭਲਾ ਕਰਦਿਆਂ ਹੋਇਆਂ, ਸਾਨੂੰ ਗਲ ਨਾਲ ਲਾਉਂਦਿਆਂ ਹੋਇਆਂ ਢਾਕੇ ਬੰਗਾਲ ਅਸਾਮ ਦੀ ਧਰਤੀ ਤੇ ਗੁਰਮਤਿ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਲੋਕਾਂ ਦੀ ਮਦਦ ਕਰ ਰਹੇ ਨੇ, ਸੇਵਾ ਕਰ ਰਹੇ ਨੇ ਸੱਚੇ ਪਾਤਸ਼ਾਹ। ਔਰ ਮਹਾਰਾਜ ਨੂੰ ਖੁਸ਼ੀ ਦੀ ਖਬਰ ਭੇਜੀ ਗਈ ਤੇ ਹਜ਼ੂਰ ਨੂੰ ਜਦੋਂ ਖੁਸ਼ੀ ਦੀ ਖਬਰ ਮਿਲੀ, ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਨੇ, ਗੁਰਬਾਣੀ ਦੇ ਸ਼ਬਦ ਗਾਏ, ਕੀਰਤਨ ਹੋਇਆ, ਦਰਬਾਰ ਸਜਿਆ ਔਰ ਨਾਲ ਖੁਸ਼ੀ ਦੀ ਖਬਰ ਭੇਜੀ ਹੈ। ਨਾਲ ਪਰਿਵਾਰ ਨੇ, ਮਾਤਾਵਾਂ ਨੇ ਇਹ ਵਿੱਚ ਲਿਖਤ ਭੇਜੀ, ਬੇਨਤੀ ਕੀਤੀ, ਹਜ਼ੂਰ ਇਹਨਾਂ ਦਾ ਨਾਮ ਕੀ ਰੱਖਿਆ ਜਾਏ, ਬਾਲਕ ਦਾ ਸਾਹਿਬਜ਼ਾਦੇ ਦਾ ਨਾਮ ਕੀ ਰੱਖਿਆ ਜਾਏ? ਤੇ ਨਾਂ ਦੀ ਚੋਣ ਗੁਰੂ ਤੇਗ ਬਹਾਦਰ ਸਾਹਿਬ ਦੀ ਹੈ। ਗੁਰੂ ਗੋਬਿੰਦ ਸਿੰਘ ਦਾ ਜਿਹੜਾ ਨਾਮ ਹੈ ਨਾ, ਪਹਿਲਾਂ ਗੋਬਿੰਦ ਰਾਏ, ਫਿਰ ਬਾਅਦ ਵਿੱਚ ਖੰਡੇ ਬਾਟੇ ਦੀ ਪੌਲ ਛਕੀ, ਮਹਾਰਾਜ ਨੇ ਪੰਜਾਂ ਪਿਆਰਿਆਂ ਤੋਂ ਗੋਬਿੰਦ ਸਿੰਘ ਬਣੇ। ਇਹ ਗੋਬਿੰਦ ਸ਼ਬਦ ਜਿਹੜਾ, ਇਹਦੀ ਚੋਣ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤੀ ਹੈ। ਮੈਂ ਦਿਨ ਦੇ ਦੀਵਾਨ ਵਿੱਚ ਵੀ ਬੇਨਤੀ ਕੀਤੀ ਸੀ ਜਵਾਹਰ ਨਗਰ ਗੁਰਦੁਆਰਾ ਸਾਹਿਬ, ਹੁਣ ਵੀ ਕਰਦੇ ਹਾਂ, ਮੇਰਾ ਫਰਜ਼ ਹੈ, ਮੇਰੀ ਜ਼ਿੰਮੇਵਾਰੀ ਹੈ, ਮੈਂ ਹੋਕਾ ਦਿੰਦੇ ਰਹਿਣਾ ਹੈ ਆਖਰੀ ਸਾਹ ਤੱਕ। ਅੱਜ ਸਾਡਿਆਂ ਘਰਾਂ ਵਿੱਚ ਵੀ ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਅਸੀਂ ਵੀ ਨਾਮਕਰਨ ਕਰਦੇ ਹਾਂ ਤੇ ਸਾਡੀ ਮਰਿਆਦਾ ਕੀ ਹੈ? ਗੁਰਬਾਣੀ ਦਾ ਪਾਠ, ਕੜਾਹ ਪ੍ਰਸ਼ਾਦ ਦੀ ਦੇਗ, ਗੁਰੂ ਦੇ ਚਰਨਾਂ 'ਚ ਅਰਦਾਸ, ਹੁਕਮਨਾਮਾ, ਹੁਕਮਨਾਮੇ ਦੇ ਪਹਿਲੇ ਅੱਖਰ ਤੋਂ ਬੱਚੇ ਦਾ ਨਾਮ ਰੱਖੋ। ਧੀ ਹੈ ਪੁੱਤ ਹੈ, ਉਹਦਾ ਨਾਂ ਚੁਣ ਦਿਓ। ਅੱਜ ਨਿਗਾਹ ਮਾਰ ਕੇ ਦੇਖਿਓ, ਜਦੋਂ ਸਾਡੇ ਬੱਚਿਆਂ ਦੇ ਨਾਮਕਰਨ ਦਾ ਸਮਾਂ ਆਉਂਦਾ ਏ ਜਾਂ ਐਸਾ ਖੁਸ਼ੀ ਦਾ ਸਮਾਂ ਆਉਂਦਾ ਏ, ਕੜਾਹ ਪ੍ਰਸ਼ਾਦ ਦੀ ਦੇਗ ਦਾ ਚੇਤਾ ਹੀ ਭੁੱਲਾ ਹੁੰਦਾ ਏ ਬਹੁਤਿਆਂ ਨੂੰ। ਉੱਥੇ ਕੇਕ ਆ ਜਾਂਦਾ ਏ ਜੀ। ਕੇਕ ਸਾਡਾ ਕਲਚਰ ਨਹੀਂ ਹੈ। ਇੱਥੇ ਅਸੀਂ ਬੜੀ ਵੱਡੀ ਗਲਤੀ ਕਰ ਰਹੇ ਹਾਂ। ਇੱਥੇ ਅਸੀਂ ਗੁਰੂ ਦੇ ਸਿਧਾਂਤ ਨੂੰ ਪਿੱਠ ਦੇ ਰਹੇ ਹਾਂ। ਕੜਾਹ ਪ੍ਰਸ਼ਾਦ ਦੀ ਦੇਗ ਦੀ ਮਹਾਨਤਾ ਹੈ। ਸਾਹਿਬਜ਼ਾਦੇ ਦੇ ਨਾਮ ਦੀ ਚੋਣ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤੀ ਹੈ ਔਰ ਬੇਅੰਤ ਅਸੀਸਾਂ ਤੇ ਬਖਸ਼ੀਸ਼ਾਂ ਹੁਕਮਨਾਮੇ ਦੇ ਰੂਪ ਵਿੱਚ ਮਹਾਰਾਜ ਨੇ ਪੂਰਬ ਦੀ ਧਰਤੀ ਤੋਂ ਭੇਜੀਆਂ ਔਰ ਸਾਹਿਬਜ਼ਾਦੇ ਦੀਆਂ ਵਧਾਈਆਂ ਸੰਗਤਾਂ ਨੇ ਦਿੱਤੀਆਂ। ਪਟਨੇ ਦੀ ਧਰਤੀ ਤੇ ਰੌਣਕਾਂ ਲੱਗ ਗਈਆਂ, ਫੁੱਲਾਂ ਦੀ ਵਰਖਾ ਹੋਈ, ਚਾਰ ਚਫੇਰੇ ਜੈਕਾਰਿਆਂ ਦੀ ਗੂੰਜ ਹੈ, ਵਧਾਈਆਂ ਵਧਾਈਆਂ। ਰਾਤ ਦਿਨ ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ, ਮਾਮਾ ਕਿਰਪਾਲ ਚੰਦ ਜਿਹੜੇ ਸਿੱਖ ਨੇ ਗੁਰੂ ਪਰਿਵਾਰ ਹੈ, ਉਹਨਾਂ ਨੂੰ ਇੰਨੀਆਂ ਲਾਈਨਾਂ ਬੰਨ੍ਹ ਕੇ ਸੰਗਤ ਵਧਾਈਆਂ ਦੇ ਰਹੀ ਹੈ। ਉਹ ਸਾਰਾ ਦਿਨ ਵਧਾਈਆਂ ਖੁਸ਼ੀਆਂ ਲੈ ਲੈ ਕੇ ਥੱਕਦੇ ਹੀ ਨਹੀਂ ਹੈ। ਸਾਰਿਆਂ ਦੇ ਚਿਹਰਿਆਂ ਤੇ ਚਾਅ ਹੈ। ਇੱਕ ਕੌਤਕ ਵਾਪਰਿਆ ਸਾਧ ਸੰਗਤ, ਜਦੋਂ ਹਜ਼ੂਰ ਦਾ ਆਗਮਨ ਹੋਇਆ। ਇਹਦੇ ਤੋਂ ਸਾਨੂੰ ਜਿਹੜੀ ਸਿੱਖਿਆ ਮਿਲਦੀ ਹੈ ਨਾ, ਅਸੀਂ ਬਾਣੀ ਦਾ ਇੱਕ ਬਚਨ ਪੜ੍ਹਦੇ ਹਾਂ, ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਬਾਹਰਾ ਜੀਓ, ਖੱਤਰੀ ਬ੍ਰਾਹਮਣ ਸ਼ੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਅਸੀਂ ਬਾਣੀ ਦੇ ਸ਼ਬਦ ਤਾਂ ਪੜ੍ਹਦੇ ਹਾਂ, ਪਰ ਗੁਰੂ ਕਿਵੇਂ ਸਭਨਾਂ ਦਾ ਸਾਂਝਾ ਹੈ, ਆਪ ਜੀ ਸਾਰਿਆਂ ਨੂੰ ਕਿਵੇਂ ਗਲ ਨਾਲ ਲਾਉਂਦੇ ਰਹੇ। ਇਹ ਹਜ਼ੂਰ ਅਜੇ ਕੁਝ ਦਿਨਾਂ ਦੇ ਨੇ। ਜਦੋਂ ਪਾਤਸ਼ਾਹ ਦਾ ਆਗਮਨ ਹੋਇਆ, ਦਸਮ ਪਾਤਸ਼ਾਹ ਦਾ, ਉਦੋਂ ਇੱਕ ਕੌਤਕ ਵਾਪਰਦਾ ਏ। ਉਹ ਕੌਤਕ ਕਿਹੜਾ? ਹਰਿਆਣੇ ਦੇ ਅੰਦਰ ਇੱਕ ਇਲਾਕਾ ਹੈ ਅੰਬਾਲੇ ਸ਼ਹਿਰ ਦੇ ਲਾਗੇ, ਉਹਦਾ ਨਾਂ ਹੈ ਠਸਕਾ। ਇੱਥੋਂ ਦਾ ਰਹਿਣ ਵਾਲਾ ਇੱਕ ਫਕੀਰ ਹੈ, ਹੈ ਮੁਸਲਮਾਨ, ਰੋਜ਼ ਨਮਾਜ਼ ਪੜ੍ਹਦਾ ਏ ਤੇ ਸਿਜਦਾ ਅੱਲਾ ਨੂੰ ਪੱਛਮ ਵਾਲੇ ਪਾਸੇ ਕਰਦਾ ਏ, ਲਹਿੰਦੇ ਵਾਲੇ ਪਾਸੇ ਅੱਲਾ ਨੂੰ ਨਮਸਕਾਰ ਕਰਦਾ ਏ, ਕਿਉਂਕਿ ਮੁਸਲਮਾਨਾਂ ਦਾ ਮੰਨਣਾ ਹੈ ਵੀ ਖੁਦਾ ਅੱਲਾ ਕਾਬੇ ਵਿੱਚ ਮੱਕੇ ਵਿੱਚ ਰਹਿੰਦਾ ਹੈ। ਪਰ ਅੱਜ ਜਦੋਂ ਉਹਨੇ ਨਮਾਜ਼ ਪੜ੍ਹੀ ਤੇ ਉਹਨੇ ਨਮਸਕਾਰ ਪੂਰਬ ਵਾਲੇ ਪਾਸੇ ਨੂੰ ਕੀਤੀ। ਉਹਦੇ ਚੇਲਿਆਂ ਨੇ ਰੋਕ ਲਿਆ, ਕਹਿਣ ਲੱਗੇ ਪੀਰ ਜੀ ਗਲਤੀ ਖਾ ਗਏ ਹੋ, ਤੁਸੀਂ ਨਮਸਕਾਰ ਕਰਨੀ ਸੀ ਲਹਿੰਦੇ ਵਾਲੇ ਪਾਸੇ ਨੂੰ। ਅੱਲਾ ਦਾ ਘਰ ਮੱਕੇ ਕਾਬੇ ਵਿੱਚ ਲਹਿੰਦੇ ਵਾਲੇ ਪਾਸੇ ਹੈ, ਐਸ ਪਾਸੇ ਹੈ, ਤੁਸੀਂ ਇਧਰਲੇ ਪਾਸੇ ਨਮਸਕਾਰ ਕੀਤੀ ਹੈ। ਪੀਰ ਜੀ ਅੱਗੋਂ ਕਹਿਣ ਲੱਗੇ, ਓਏ ਭਲਿਓ, ਜਿਹੜੇ ਅੱਲਾ ਖੁਦਾ ਨੂੰ ਮੈਂ ਪੱਛਮ ਵਾਲੇ ਪਾਸੇ ਮੱਕੇ ਵਿੱਚ ਰੋਜ਼ ਨਮਸਕਾਰ ਕਰਦਾ ਹੈ ਨਾ, ਉਹ ਅੱਲਾ ਖੁਦਾ ਅੱਜ ਪਟਨੇ ਦੀ ਧਰਤੀ ਤੇ ਪ੍ਰਗਟ ਹੋ ਗਿਆ ਹੈ।
ਆਪਣਿਆਂ ਚੇਲਿਆਂ ਨੂੰ ਨਾਲ ਲਿਆ ਤੇ ਸਾਧ ਸੰਗਤ ਪਟਨੇ ਦੀ ਧਰਤੀ ਤੇ ਪਹੁੰਚਦਾ ਹੈ ਔਰ ਜਾ ਕੇ ਇਹਨੇ ਆਵਾਜ਼ ਦਿੱਤੀ ਹੈ, ਕਹਿਣ ਲੱਗਾ ਮੈਂ ਮਹਿਬੂਬ ਦੇ ਮਾਹੀ ਦੇ ਦੀਦਾਰ ਪਾਉਣੇ ਨੇ, ਮੈਨੂੰ ਦਰਸ਼ਨ ਕਰਾਏ ਜਾਣ ਸਾਹਿਬਜ਼ਾਦਾ ਜੀ ਦੇ। ਵੇਖੋ ਗੈਰ ਸਿੱਖ ਹੁੰਦਿਆਂ ਕਿੰਨੀ ਭਾਵਨਾ ਰੱਖਦਾ ਹੈ ਸੱਚੀ ਸਰਕਾਰ ਤੇ। ਤੇ ਸੇਵਾਦਾਰ ਨੇ ਰੋਕ ਲਿਆ, ਕਹਿਣ ਲੱਗੇ ਮੈਂ ਪੁੱਛ ਕੇ ਆਉਂਦਾ ਹਾਂ, ਆਗਿਆ ਲੈ ਕੇ ਆਉਂਦਾ ਹਾਂ। ਅੰਦਰ ਜਾ ਕੇ ਮਾਤਾਵਾਂ ਨੂੰ, ਜ਼ਿੰਮੇਵਾਰ ਸਿੱਖਾਂ ਨੂੰ ਦੱਸਿਆ। ਮਾਤਾ ਜੀ ਨੇ ਬਚਨ ਕਹੇ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਨੇ ਕਹਿਣ ਲੱਗੇ ਵੀ ਅਜੇ ਨਹੀਂ, ਅਜੇ ਤਾਂ ਕੁਝ ਸਮਾਂ ਹੀ ਹੋਇਆ ਹੈ ਆਗਮਨ ਹੋਏ ਨੂੰ ਸਾਹਿਬਜ਼ਾਦੇ ਦੇ, ਅਜੇ ਨਹੀਂ ਦੀਦਾਰ ਹੋਣਗੇ। ਹਾਂ, ਤੁਸੀਂ ਉਸ ਪੀਰ ਨੂੰ, ਫਕੀਰ ਨੂੰ, ਉਹਨੂੰ ਜਲ ਪਾਣੀ ਛਕਾਓ, ਪ੍ਰਸ਼ਾਦਾ ਪਾਣੀ ਛਕਾਓ, ਦਾ ਸਤਿਕਾਰ ਕਰੋ, ਪਰ ਦਰਸ਼ਨ ਨਹੀਂ ਹੋ ਸਕਣਗੇ। ਜਦੋਂ ਆ ਕੇ ਸੇਵਾਦਾਰ ਨੇ ਦੱਸਿਆ ਤੇ ਆਪਣਾ ਜਿਹੜਾ ਡਿਸੀਜਨ ਉਹਨੇ ਫੈਸਲਾ ਦਿੱਤਾ ਏ, ਕਹਿਣ ਲੱਗਾ ਠੀਕ ਹੈ, ਮੈਂ ਤੁਹਾਡੀ ਆਗਿਆ ਵਿੱਚ ਹਾਂ, ਉਲੰਘਣਾ ਨਹੀਂ ਕਰਾਂਗਾ, ਮਰਿਆਦਾ 'ਚ ਰਹਾਂਗਾ, ਪਰ ਮੇਰੀ ਵੀ ਸ਼ਰਧਾ ਹੈ ਇਸ ਮਹਿਬੂਬ ਮਾਹੀ ਦੇ ਉੱਪਰ, ਮੈਂ ਇੱਥੇ ਬੈਠੇ ਰਹਿਣਾ ਹੈ ਭੁੱਖੇ ਤਿਹਾਏ, ਪ੍ਰਾਣ ਤਿਆਗ ਦਵਾਂਗਾ, ਪਾਣੀ ਦੀ ਘੁੱਟ ਵੀ ਮੂੰਹ ਨੂੰ ਨਹੀਂ ਲਾਵਾਂਗਾ, ਰੋਟੀ ਤਾਂ ਖਾਣੀ ਕੀ ਹੈ, ਪਹਿਲਾਂ ਮੈਂ ਆਪਣੇ ਮਾਹੀ ਦੇ ਦੀਦਾਰ ਕਰਨੇ ਨੇ। ਮੈਂ ਇਹਦੇ ਤੋਂ ਜਿਹੜੀ ਸਿੱਖਿਆ ਲੈਂਦਾ ਹਾਂ ਉਹ ਇਹ ਹੈ, ਸਿੱਖਾ ਗੁਰੂ ਤੇ ਭਰੋਸਾ ਕੀਤਾ, ਪਿਆਰ ਕੀਤਾ ਗੁਰੂ ਨੂੰ ਗੈਰ ਸਿੱਖਾਂ ਨੇ, ਉਹਨਾਂ ਨੇ ਇਹ ਨਿਯਮ ਬਣਾ ਲਏ ਜ਼ਿੰਦਗੀ ਦੇ, ਤੂੰ ਕਿੱਦਾਂ ਦਾ ਸਿੱਖ ਹੈ। ਸਿੱਖ ਨੂੰ ਤਾਂ ਚਾਹੀਦਾ ਏ ਵੀ ਦੁਕਾਨ ਦੀਆਂ ਚਾਬੀਆਂ ਫੜਨ ਤੋਂ ਪਹਿਲਾਂ, ਗੱਡੀ ਦੀ ਚਾਬੀ ਫੜਨ ਤੋਂ ਪਹਿਲਾਂ, ਕੋਈ ਵੀ ਰੁਝੇਵਾਂ ਆਰੰਭ ਕਰਨ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਤਾਂ ਘੱਟੋ ਘੱਟ ਕਰੇ ਨਾ। ਸਾਡੇ ਦਿਨ ਦੀ ਸ਼ੁਰੂਆਤ ਗੁਰੂ ਦੇ ਦਰਸ਼ਨਾਂ ਨਾਲ ਹੋਣੀ ਚਾਹੀਦੀ ਹੈ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਸਾਰੇ ਉੱਚੀ ਆਵਾਜ਼ ਵਿੱਚ ਕਿਰਪਾ ਕਰੋ ਜੀ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ। ਤੇ ਮਹਾਰਾਜ ਕਹਿੰਦੇ ਜਦੋਂ ਸਿੱਖ ਇਹ ਭਾਵਨਾ ਰੱਖਦਾ ਹੈ ਨਾ, ਮੈਂ ਜਪਜੀ ਸਾਹਿਬ ਸ਼ਬਦ ਦੇ ਵਿੱਚੋਂ, ਗੁਰੂ ਦੇ ਬਾਣੀ ਵਿੱਚੋਂ ਗੁਰੂ ਦੇ ਦਰਸ਼ਨ ਕਰਨੇ ਨੇ, ਇਹਦੇ ਨਾਲ ਫਿਰ ਸਿੱਖ ਦਾ ਚੰਗਾ ਪੂਰਬਲਾ ਸ਼ੁਭ ਕਰਮ ਬਣਦਾ ਹੈ, ਚੰਗਾ ਕਰਮ ਬਣਦਾ ਹੈ। ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਅੱਜ ਸਾਨੂੰ ਇਹ ਸਿੱਖਿਆ ਮਿਲਦੀ ਹੈ ਇਸ ਇਤਿਹਾਸ ਦੀ ਘਟਨਾ ਤੋਂ ਕਿ ਸਿੱਖਾ, ਤੇਰੇ ਦਿਨ ਦੀ ਸ਼ੁਰੂਆਤ ਨਿਤਨੇਮ ਨਾਲ ਹੋਣੀ ਚਾਹੀਦੀ ਹੈ। ਸਾਡੀ ਰਾਤ ਦੀ ਆਰੰਭਤਾ ਵੀ ਨਿਤਨੇਮ ਨਾਲ ਹੋਣੀ ਚਾਹੀਦੀ ਹੈ ਤੇ ਸਾਡੀ ਨੀਂਦ ਦੀ ਆਰੰਭਤਾ ਵੀ ਸੋਹਲਾ ਸਾਹਿਬ ਨਾਲ ਹੋਣੀ ਚਾਹੀਦੀ ਹੈ। ਜਿਹੜੇ ਇਹ ਭਰੋਸਾ ਬਣਾਉਂਦੇ ਨੇ, ਇਸ ਸਿਧਾਂਤ ਤੇ ਚੱਲਦੇ ਨੇ ਨਾ, ਕੌਣ ਕਹੇਗਾ ਵੀ ਉਹਨਾਂ ਨੂੰ ਭੈੜੇ ਸੁਪਨੇ ਆਉਂਦੇ ਨੇ, ਉਹਨਾਂ ਨੂੰ ਭੂਤ ਪ੍ਰੇਤ ਆ ਕੇ ਦੱਬਾ ਪੈਂਦਾ ਏ, ਡਰ ਆਉਂਦਾ ਹੈ, ਜਾਂ ਉਹਨਾਂ ਦੇ ਕੰਮਕਾਜ ਜਿਹੜੇ ਨੇ ਉਹ ਸਿਰੇ ਨਹੀਂ ਚੜ੍ਹਦੇ। ਕਈ ਵਾਰ ਐਸੇ ਐਸੇ ਸਾਡੇ ਸਵਾਲ ਹੁੰਦੇ ਨੇ, ਲਓ ਜੀ ਬੜੇ ਚਿਰ ਹੋ ਗਿਆ ਫਾਈਲ ਨਹੀਂ ਸਿਰੇ ਲੱਗ ਰਹੀ, ਨੌਕਰੀ ਦੇ ਕਾਗਜ਼ ਨਹੀਂ ਆ ਰਹੇ, ਪੇਪਰ ਨਹੀਂ ਲੱਗ ਰਹੇ ਕਿਸੇ ਕਿਨਾਰੇ, ਘਰ ਗਰੀਬੀ ਜਿਹੜੀ ਹੈ ਉਹ ਜਾ ਨਹੀਂ ਰਹੀ, ਪੈਸਾ ਨਹੀਂ ਆ ਰਿਹਾ, ਬਿਮਾਰੀ ਨਹੀਂ ਘਰੋਂ ਜਾ ਰਹੀ, ਮੇਰਾ ਆਹ ਕਾਰਜ ਸਿਰੇ ਨਹੀਂ ਚੜ੍ਹ ਰਿਹਾ। ਜੇ ਇਹ ਮਨ ਵਿੱਚ ਸਵਾਲ ਆਉਂਦੇ ਨੇ ਸਾਡੇ ਸਮੱਸਿਆਵਾਂ ਨੇ, ਤੇ ਆਪਣੇ ਆਪ ਨੂੰ ਪੁੱਛ ਕੇ ਵੇਖਿਓ ਕਿ ਅਸੀਂ ਗੁਰੂ ਦਾ ਸਾਥ ਲੈਂਦੇ ਹਾਂ ਰੋਜ਼ਾਨਾ। ਜੇ ਸਾਡੀ ਦਿਨ ਦੀ ਸ਼ੁਰੂਆਤ ਆਰੰਭਤਾ ਗੁਰੂ ਦੇ ਨਾਲ ਹੋਏਗੀ ਨਾ, ਸਾਰਾ ਦਿਨ ਗੁਰੂ ਸਾਡੇ ਨਾਲ ਰਹਿ ਕੇ ਸਾਡੇ ਕਾਰਜ ਸਿਰੇ ਲਾਏਗਾ। ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਏ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਸਿੱਧਾ ਸਾਫ਼ ਮਹਾਰਾਜ ਨੇ ਕਹਿ ਦਿੱਤਾ, ਜਿੱਥੇ ਜਾਏਗਾ ਗੁਰੂ ਸੁਹੇਲਾ ਬਣ ਕੇ ਤੇਰੇ ਨਾਲ ਖੜ ਜਾਏਗਾ। ਤੇ ਆਪਾਂ ਆਨੰਦ ਸਾਹਿਬ ਵਿੱਚ ਮਹਾਰਾਜ ਨੂੰ ਰੋਜ਼ ਹੀ ਪੜ੍ਹਦੇ ਆ ਨਾ, ਗੁਰੂ ਅਮਰਦਾਸ ਪਿਤਾ ਜੀ ਕਹਿੰਦੇ ਨੇ, ਸਿੱਖਾ ਤੂੰ ਇੱਥੇ ਹੀ ਗਲਤੀ ਖਾ ਜਾਂਦਾ ਏ। ਸਿੱਖ ਨੇ ਪੁੱਛਿਆ, ਮਹਾਰਾਜ ਕਿਹੜੀ ਗਲਤੀ? ਪਾਤਸ਼ਾਹ ਕਹਿੰਦੇ, ਤੂੰ ਗੁਰੂ ਨੂੰ ਨਾਲ ਲੈ ਕੇ ਤੁਰਦਾ ਹੀ ਨਹੀਂ ਹੈ। ਪਾਤਸ਼ਾਹ ਕਹਿੰਦੇ, ਜੇ ਗੁਰੂ ਨੂੰ ਨਾਲ ਲੈ ਕੇ ਤੁਰੇਗਾ ਨਾ, ਤੇ ਗੁਰੂ ਤਿੰਨ ਕੰਮ ਤੇਰੇ ਕਰੇਗਾ। ਆ ਪਹਿਲੇ ਤਿੰਨ ਕੰਮ ਗੁਰੂ ਤੇਰੇ ਕਰੇਗਾ, ਬਾਕੀ ਤਾਂ ਬਾਅਦ ਦੀ ਗੱਲ ਆਪਾਂ ਕਰਦੇ। ਸਿੱਖ ਪੁੱਛਦਾ ਹੈ, ਮਹਾਰਾਜ ਕਿਹੜੇ? ਪਾਤਸ਼ਾਹ ਕਹਿੰਦੇ, ਪਹਿਲਾ ਕੰਮ ਤੇਰੀ ਜ਼ਿੰਦਗੀ ਦਾ ਗੁਰੂ ਇਹ ਕਰੇਗਾ ਵੀ ਤੇਰੇ ਜੀਵਨ 'ਚ ਜਿੰਨੇ ਦੁੱਖ ਆਏ ਨੇ ਨਾ, ਉਹ ਸਾਰੇ ਹੀ ਚਲੇ ਜਾਣਗੇ। ਮੈਂ ਬਚਨ ਬਾਅਦ 'ਚ ਤੁਹਾਡੇ ਨਾਲ ਪੰਕਤੀਆਂ ਪੜ੍ਹਨੀਆਂ ਨੇ। ਪਹਿਲਾ ਕੰਮ ਇਹ ਭਲਾ ਹੁੰਦਾ ਹੈ, ਜਿੰਨੇ ਦੁੱਖ ਆਏ ਨੇ ਉਹ ਸਾਰੇ ਚਲੇ ਜਾਂਦੇ ਨੇ। ਦੂਜਾ ਸਾਡਾ ਕਾਰਜ ਕਿਹੜਾ ਸਿਰੇ ਲੱਗਦਾ ਹੈ ਕਿ ਗੁਰੂ ਸਾਡਾ ਅੰਗ ਰੱਖਿਅਕ ਬਣ ਜਾਂਦਾ ਹੈ, ਮਾੜਿਆਂ ਥਾਵਾਂ ਤੋਂ ਵੀ ਸਾਨੂੰ ਬਚਾ ਲੈਂਦਾ ਹੈ। ਤੇ ਤੀਜਾ ਕਾਰਜ, ਜਿਸ ਕੰਮ ਨੂੰ ਤੁਸੀਂ ਹੱਥ ਪਾਓਗੇ ਉਹਦੇ ਵਿੱਚ ਤੁਹਾਨੂੰ ਸਫਲਤਾ ਮਿਲ ਜਾਏਗੀ। ਮਹਾਰਾਜ ਦਾ ਆਪਾਂ ਬਚਨ ਪੜ੍ਹਦੇ ਹਾਂ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ। ਅੰਗੀਕਾਰ, ਅੰਗੀਕਾਰ ਦਾ ਅਰਥ ਹੈ ਸਿਕਿਉਰਿਟੀ ਗਾਰਡ, ਨਾਲ ਰਹਿਣ ਵਾਲਾ। ਅੰਗੀਕਾਰ ਉਹ ਕਰੇ ਤੇਰਾ, ਅਗਲੀ ਤੁਕ ਹੈ ਕਾਰਜ ਸਭ ਸਵਾਰਨਾ, ਕੰਮ ਵੀ ਸਾਰੇ ਸਿਰੇ ਲੱਗਣਗੇ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਦੁੱਖ ਵੀ ਚਲੇ ਜਾਣਗੇ, ਕਾਰਜ ਵੀ ਸਿਰੇ ਲੱਗ ਜਾਣਗੇ, ਗੁਰੂ ਅੰਗ ਰੱਖਿਅਕ ਵੀ ਬਣ ਜਾਏਗਾ।
ਤੋ ਜਦੋਂ ਪੀਰ ਜੀ ਫਕੀਰ ਭੀਖਣ ਸ਼ਾਹ ਜੀ ਨੇ ਬੋਲ ਕਹੇ, ਮੈਂ ਨਹੀਂ ਮੂੰਹ ਨੂੰ ਪਾਣੀ ਘੁੱਟ ਵੀ ਲਾਵਾਂਗਾ, ਮਹਿਬੂਬ ਦੇ ਦੀਦਾਰ ਪਹਿਲਾਂ ਕਰਨੇ ਨੇ। ਸਿੱਖ ਨੇ ਜਾ ਕੇ ਦੱਸਿਆ ਤੇ ਮਾਤਾ ਜੀ ਆਪਸ ਵਿੱਚ ਜ਼ਿੰਮੇਵਾਰ ਸਿੱਖਾਂ ਨਾਲ ਸਲਾਹ ਕੀਤੀ ਵੀ ਬੜੀ ਭਾਵਨਾ ਵਾਲਾ ਏ, ਇੰਨੀ ਕਿੰਨੇ ਸੈਂਕੜੇ ਮੀਲ ਚੱਲ ਕੇ ਆਇਆ ਹੈ, ਦੀਦਾਰ ਕਰਵਾ ਦੇਣੇ ਚਾਹੀਦੇ ਨੇ। ਰਬਾਬੀ ਸਿੰਘ, ਕੀਰਤਨੀਏ ਸਿੰਘ ਬੈਠ ਗਏ, ਸੰਗਤ ਬੈਠ ਗਈ, ਕੀਰਤਨ ਹੋਇਆ, ਸ਼ਬਦ ਕੀਰਤਨ ਹੋ ਰਿਹਾ ਹੈ, ਦਰਬਾਰ ਲੱਗ ਗਿਆ, ਗੁਰੂ ਦੀ ਸ਼ਬਦ ਕੀਰਤੀ ਹੋ ਰਹੀ ਹੈ। ਤੇ ਸਾਧ ਸੰਗਤ ਭੀਖਣ ਸ਼ਾਹ ਫਕੀਰ ਆਏ ਤੇ ਉਹ ਆਪਣੇ ਕੋਲ ਨਾ ਦੋ ਕੁੱਜੀਆਂ, ਦੋ ਭਾਂਡੇ ਲੈ ਕੇ ਆਏ, ਇੱਕ ਵਿੱਚ ਦੁੱਧ ਪਾਇਆ, ਇੱਕ ਵਿੱਚ ਪਾਣੀ ਪਾਇਆ, ਭੇਟਾ ਕਰਨੀ ਹੈ ਮਹਿਬੂਬ ਦੇ ਅੱਗੇ। ਜਦੋਂ ਉਹ ਆ ਕੇ ਬੈਠ ਗਏ, ਮਾਤਾ ਜੀ ਸਾਹਿਬਜ਼ਾਦੇ ਦਸਮ ਪਾਤਸ਼ਾਹ ਜੀ ਨੂੰ ਕੁਝ ਦਿਨਾਂ ਦੇ ਨੇ, ਸੁੱਚੇ ਰੁਮਾਲਾਂ ਵਿੱਚ ਹਜ਼ੂਰ ਕੋਮਲ ਸਰੀਰ ਹੈ, ਮਹਾਰਾਜ ਨੂੰ ਲਿਆਂਦਾ ਗਿਆ। ਮੁਸਕਰਾਉਂਦਾ ਚਿਹਰਾ, ਹੱਸੂ ਹੱਸੂ ਕਰਦਾ ਸਤਿਗੁਰ ਦਾ ਚਿਹਰਾ ਹੈ। ਤੇ ਜਦੋਂ ਲਿਆਂਦਾ, ਨਮਸਕਾਰ ਕੀਤੀ ਹੈ ਪੀਰ ਜੀ ਨੇ, ਤੇ ਮਹਾਰਾਜ ਦੇ ਨਮਸਕਾਰ ਕਰਨ ਤੋਂ ਬਾਅਦ ਉਹਨਾਂ ਨੇ ਦੋਨੇ ਉਹ ਭਾਂਡੇ ਅੱਗੇ ਕਰ ਦਿੱਤੇ। ਪਤਾ ਕਿਉਂ? ਉਹ ਜਾਣਦੇ ਨੇ ਕਿ ਸਤਿਗੁਰ ਅਜੇ ਬੋਲਦੇ ਨਹੀਂ, ਅਜੇ ਕੁਝ ਸਮੇਂ ਦੇ ਨੇ, ਪਰ ਜੋਤ ਗੁਰੂ ਨਾਨਕ ਸਾਹਿਬ ਦੀ ਹੈ, ਵਾਰਸ ਉਹਨਾਂ ਦੇ ਨੇ। ਤੇ ਉਹਨਾਂ ਨੇ ਸਵਾਲ ਕੀਤਾ ਉਹ ਭਾਂਡੇ ਦੋਵੇਂ ਅੱਗੇ ਕਰਕੇ ਵੀ ਇਸ ਵੇਲੇ ਭਾਰਤ ਦੇ ਅੰਦਰ, ਹਿੰਦੁਸਤਾਨ ਦੇ ਅੰਦਰ ਦੋ ਕੌਮਾਂ ਦੀ ਲੜਾਈ ਚੱਲ ਰਹੀ ਹੈ। ਇੱਕ ਪਾਸੇ ਹਿੰਦੂ ਲੋਕ ਕਹਿੰਦੇ ਨੇ ਸਨਾਤਨ ਧਰਮ ਵਾਲੇ, ਅਸੀਂ ਇਸ ਧਰਤੀ ਦੇ ਮਾਲਕ ਹਾਂ, ਮੁਸਲਮਾਨ ਕਹਿੰਦੇ ਅਸੀਂ ਵੱਡੇ, ਅਸੀਂ ਮਾਲਕ ਹਾਂ। ਹਜ਼ੂਰ ਨੂੰ ਪੁੱਛਿਆ ਗਿਆ, ਤੁਸੀਂ ਕਿੰਨਾਂ ਦੇ ਹੱਕ ਵਿੱਚ ਖੜੋਗੇ? ਤੇ ਮਹਾਰਾਜ ਨੇ ਦੋਨਾਂ ਹੀ ਭਾਂਡਿਆਂ ਦੇ ਉੱਪਰ ਹੱਥ ਰੱਖ ਕੇ ਕਿਹਾ, ਅਸੀਂ ਦੋਨਾਂ ਨੂੰ ਨਾਲ ਲੈ ਕੇ ਚੱਲਾਂਗੇ। ਗੁਰਬਾਣੀ ਦਾ ਪਾਵਨ ਵਾਕ ਹੈ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਪਾਤਸ਼ਾਹ ਨੇ ਸਾਂਝੀਵਾਲਤਾ ਦਾ ਜਦੋਂ ਆਪਣਾ ਸਿਧਾਂਤ ਪੇਸ਼ ਕੀਤਾ, ਸਿਧਾਂਤ ਪ੍ਰਗਟ ਕਰ ਦਿੱਤਾ, ਪੀਰ ਤਸੱਲੀ ਹੋ ਗਈ, ਕਹਿਣ ਲੱਗਾ ਸਮਰੱਥ ਗੁਰੂ ਜੀ ਪ੍ਰਗਟ ਹੋਏ ਨੇ। ਤੋ ਸਾਧ ਸੰਗਤ ਪੀਰ ਭੀਖਣ ਸ਼ਾਹ ਨੇ ਦੀਦਾਰ ਪਾਏ। ਇਸ ਤੋਂ ਬਾਅਦ ਮਹਾਰਾਜ ਨੇ ਹੋਰ ਵੀ ਕਈ ਕੌਤਕ ਕੀਤੇ। ਆਪਾਂ ਅਗਲੇਰੇ ਦੀਵਾਨ ਵਿੱਚ ਇਹ ਸਾਰੀ ਲੜੀਵਾਰ ਕਥਾ ਦੀ ਸਾਂਝ ਪਾਉਣੀ ਹੈ। ਇਥੋਂ ਤੱਕ ਵਿਚਾਰ ਤੁਸਾਂ ਨੇ ਪ੍ਰਵਾਨ ਕਰਨੀ। ਗੁਰੂ ਸਵਾਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਆਪਾਂ ਆਗਮਨ ਪੁਰਬ ਮਨਾ ਰਹੇ ਹਾਂ, ਸਫਰੇ ਸ਼ਹਾਦਤ ਦੇ ਸ਼ਹੀਦਾਂ ਨੂੰ ਚੇਤੇ ਕਰ ਰਹੇ ਹਾਂ। ਪਰ ਮੈਂ ਜਿਹੜੀ ਇੱਕ ਬੇਨਤੀ ਜ਼ਰੂਰੀ ਕਰਦਾ ਹਾਂ ਉਹ ਫੇਰ ਦੁਹਰਾ ਦਿਆਂ, ਘੱਟੋ ਘੱਟ ਆਪਣੇ ਆਪੇ ਵੱਲ ਨਿਗਾਹ ਮਾਰ ਕੇ ਦੇਖਿਓ। ਹੋ ਸਕਦਾ ਹੈ ਮੈਂ ਕਈ ਵਾਰ ਨਗਰ ਕੀਰਤਨਾਂ ਦਾ ਹਿੱਸਾ ਬਣਿਆ ਹੋਵਾਂ, ਕਈ ਵਾਰ ਮੈਂ ਕੀਰਤਨ ਦਰਬਾਰਾਂ ਦਾ, ਗੁਰਮਤਿ ਸਮਾਗਮਾਂ ਦਾ ਹਿੱਸਾ ਬਣਿਆ ਹੋਵਾਂ, ਮੈਂ ਲੰਗਰਾਂ 'ਚ ਕਈ ਵਾਰ ਸੇਵਾ ਕੀਤੀ ਹੋਵੇ, ਭਾਗ ਚੰਗੇ ਨੇ ਮੈਂ ਸੇਵਾ ਕਰਦਾ ਆ ਰਿਹਾ ਹਾਂ।
ਪਰ ਇੱਕ ਗੱਲ ਆਪਣੇ ਆਪੇ ਨੂੰ ਪੁੱਛ ਕੇ ਦੇਖਣੀ ਹੈ ਕਿ ਪਿਛਲਿਆਂ ਸਾਲਾਂ ਨਾਲੋਂ ਮੈਂ ਕੇਵਲ ਗੁਰੂ ਦਾ ਪੁਰਬ ਹੀ ਮਨਾ ਰਿਹਾ ਹਾਂ ਕਿ ਜਾਂ ਗੁਰੂ ਨੂੰ ਵੀ ਮਨਾ ਰਿਹਾ ਹਾਂ। ਬਹੁਤੀ ਵਾਰ ਅੱਜ ਦੀ ਤਰੀਕ 'ਚ ਪਤਾ ਕੀ ਹੁੰਦਾ ਹੈ, ਮੇਰੇ ਵਰਗੇ ਬਹੁਤਾਤ ਨੇ ਜਿਹੜੇ ਕੇਵਲ ਗੁਰੂ ਦਾ ਪੁਰਬ ਮਨਾਉਂਦੇ ਨੇ ਪਰ ਗੁਰੂ ਨੂੰ ਮਨਾਉਂਦੇ ਨਹੀਂ। ਗੁਰੂ ਨੂੰ ਹੁਣ ਮਨਾਉਣਾ ਕੀ ਹੈ? ਖੜੋਤ ਜਿਹੜੀ ਸਾਡੇ ਜੀਵਨ 'ਚ ਆਈ ਹੈ, ਹੋ ਸਕਦਾ ਹੈ ਮੈਂ ਨਿਤਨੇਮ ਨਾ ਕਰਦਾ ਹੋਵਾਂ, ਨਿਤਨੇਮ ਕਰਨਾ ਅੱਜ ਤੋਂ ਆਰੰਭ ਕਰ ਦਿਓ। ਭਾਈ ਸਾਹਿਬ ਭਾਈ ਵੀਰ ਸਿੰਘ ਹੋਣਾਂ ਦੇ ਬੋਲ ਹਨ, ਉਹ ਕਹਿੰਦੇ ਜਿਹੜੇ ਆਗਮਨ ਗੁਰਪੁਰਬ ਹੁੰਦੇ ਨੇ ਨਾ, ਪ੍ਰਕਾਸ਼ ਗੁਰਪੁਰਬ ਹੁੰਦੇ ਨੇ, ਇਹਨਾਂ ਦਾ ਇੱਕ ਇਹ ਵੀ ਪੱਖ ਹੁੰਦਾ ਹੈ, ਰੁੱਸਿਆਂ ਨੂੰ ਮਨਾਓ, ਟੁੱਟਿਆਂ ਨੂੰ ਜੋੜੋ, ਡਿੱਗਿਆਂ ਨੂੰ ਉਠਾਓ, ਦੂਰ ਗਿਆਂ ਨੂੰ ਗਲਵੱਕੜੀ ਵਿੱਚ ਲੈ ਕੇ ਆਓ। ਕਹਿੰਦੇ ਇਦਾਂ ਜੇ ਤੁਸੀਂ ਇਹ ਤਰੀਕਾ ਅਪਣਾਓਗੇ ਨਾ, ਤੁਹਾਡੇ ਜੀਵਨ ਅੰਦਰ ਹੋਰ ਖੁਸ਼ੀਆਂ ਆਉਣਗੀਆਂ ਤੇ ਇਹ ਦਿਹਾੜੇ ਤੁਹਾਡੇ ਯਾਦਗਾਰੀ ਬਣ ਜਾਣਗੇ। ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ, ਆਪਣੀਆਂ ਸਾਂਝਾਂ ਵਾਲਿਆਂ ਨੂੰ ਮਾਣ ਨਾਲ ਦੱਸੋਗੇ, ਐਦਾਂ ਵੀਹ ਸੌ ਪੱਚੀ ਵਿੱਚ ਜਿਹੜਾ ਸਫਰੇ ਸ਼ਹਾਦਤ ਆਇਆ, ਵੀਹ ਸੌ ਪੱਚੀ ਵਿੱਚ ਜਿਹੜਾ ਗੁਰੂ ਦਾ ਗੁਰਪੁਰਬ ਆਇਆ, ਉਦੋਂ ਤੋਂ ਮੈਂ ਨਿਤ ਨੇਮੀ ਬਣ ਗਿਆ, ਉਦੋਂ ਤੋਂ ਮੈਂ ਖੰਡੇ ਬਾਟੇ ਦੀ ਪੌਲ ਛਕ ਲਈ, ਉਦੋਂ ਤੋਂ ਮੈਂ ਅੰਮ੍ਰਿਤ ਵੇਲਾ ਅਪਣਾ ਲਿਆ, ਉਦੋਂ ਤੋਂ ਮੈਂ ਸਿਮਰਨ ਕਰਨ ਲੱਗ ਪਿਆ, ਮੇਰੇ ਜੀਵਨ ਦੇ ਅੰਦਰੋਂ ਨਸ਼ਾ ਚਲਿਆ ਗਿਆ, ਮੇਰੇ ਜੀਵਨ ਦੇ ਅੰਦਰੋਂ ਆ ਬੁਰਾਈ ਚਲੇਗੀ, ਮੈਂ ਗਲਤ ਵੇਖਣਾ ਛੱਡ ਦਿੱਤਾ, ਮੈਂ ਗਲਤ ਪਾਸੇ ਤੁਰਨਾ ਛੱਡ ਦਿੱਤਾ। ਤੁਸੀਂ ਕੋਈ ਨਾ ਕੋਈ, ਮੇਰੀ ਬੇਨਤੀ ਹੈ, ਹੱਥ ਜੋੜ ਕੇ ਪ੍ਰਣ ਕਰੋ ਆਪਣੇ ਜੀਵਨ ਵਿੱਚ। ਤੁਸੀਂ ਮਾਇਆ ਸਾਨੂੰ ਭੇਟ ਕਰਦੇ ਹੋ, ਹਜ਼ੂਰੀ ਰਾਗੀ ਆਏ ਨੇ ਸ੍ਰੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਤੁਸੀਂ ਸਾਨੂੰ ਮਾਇਆ ਭੇਟ ਕਰਦੇ ਹੋ, ਪਰ ਇੱਕ ਭੇਟਾ ਤੁਹਾਡੇ ਤੋਂ ਮੈਂ ਝੋਲੀ ਅੱਡ ਕੇ ਮੰਗਦਾ ਹਾਂ। ਬਾਪੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਪ੍ਰਣ ਕਰੋ, ਦਾਤਾ ਮੇਰੇ ਵਿਹੜੇ ਵਿੱਚ ਵੀ ਸਿੱਖੀ ਦੇ ਸਿਧਾਂਤ ਆਉਣੇ ਚਾਹੀਦੇ ਨੇ, ਮੇਰੇ ਜੀਵਨ ਦੇ ਅੰਦਰ ਵੀ ਸਿੱਖੀ ਦੇ ਸਿਧਾਂਤ ਆਉਣੇ ਚਾਹੀਦੇ। ਜਦੋਂ ਤੁਸੀਂ ਇਹ ਭਾਵਨਾ ਬਣਾ ਕੇ ਚੱਲੋਗੇ ਨਾ, ਗੁਰੂ ਦੇ ਹੋਰ ਅਸੀਂ ਨੇੜੇ ਹੋ ਜਾਵਾਂਗੇ, ਗੁਰੂ ਦੀਆਂ ਹੋਰ ਬਖਸ਼ੀਸ਼ਾਂ ਅਸੀਸਾਂ ਸਾਡੇ ਜੀਵਨ ਦੇ ਅੰਦਰ ਵਰਤਣਗੀਆਂ, ਇਹ ਕਰਾਮਾਤ ਬਣ ਜਾਏਗਾ। ਤੁਹਾਡੇ ਇਹ ਦਿਹਾੜੇ ਮਨਾਏ, ਇਹ ਗੁਰਪੁਰਬ ਮਨਾਏ, ਕਰਾਮਾਤ ਬਣ ਜਾਣਗੇ। ਤੁਸੀਂ ਸੋਚੋਗੇ ਆਹ ਜਿਹੜਾ ਦਿਨ ਆਏ ਸਨ, ਇਹਨਾਂ ਨੇ ਤਾਂ ਮੇਰਾ ਜੀਵਨ ਬਦਲ ਕੇ ਰੱਖ ਦਿੱਤਾ। ਤੋ ਸਾਧ ਸੰਗਤ ਇੰਨੀ ਕੁ ਸੇਵਾ ਪ੍ਰਵਾਨ ਕਰਨੀ। ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਇਸ ਸਿਧਾਂਤ ਵੱਲ ਅਸਾਂ ਨੇ ਧਿਆਨ ਦੇਣਾ ਹੈ, ਗੁਰੂ ਦੇ ਨੇੜੇ ਹੋਣਾ ਹੈ। ਗਾਵੇ ਕੋ ਤਾਣ ਹੋਵੇ ਕਿਸੈ ਤਾਣ। ਮਹਾਰਾਜ ਇਹਦੇ 'ਚ ਇੱਕ ਬੋਲ ਕਹਿੰਦੇ ਨੇ, ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੈ ਹਾਜ਼ਰਾ ਹਜ਼ੂਰ। ਆਪਣੇ ਗੁਰੂ ਨੂੰ ਗਾਈਏ, ਯਾਦ ਕਰੀਏ ਤੇ ਹਜ਼ੂਰੀ ਵਿੱਚ ਆਈਏ, ਹਜ਼ੂਰੀ ਸਿੱਖ ਬਣ ਜਾਈਏ। ਦੂਰੀ ਸਿੱਖ ਨਾ ਬਣੀਏ, ਹਜ਼ੂਰੀ ਸਿੱਖ ਬਣੀਏ।
ਤੋ ਸਾਧ ਸੰਗਤ, ਹਜ਼ੂਰੀ ਸਿੱਖ ਜਿਹੜੇ ਬਣ ਜਾਂਦੇ ਨੇ, ਫਿਰ ਗੁਰੂ ਉਹਨਾਂ ਦੇ ਨਾਲ ਚੱਲਦਾ ਹੈ। ਭੁੱਲਾਂ ਦੀ ਖਿਮਾ, ਇੰਨੀ ਸੇਵਾ ਪ੍ਰਵਾਨ ਕਰਨੀ, ਪਿਆਰ ਨਾਲ ਅਸੀਸਾਂ ਬਖਸ਼ੋ। ਸਾਧ ਸੰਗਤ, ਜੋ ਸਮਾਗਮਾਂ ਦੀ ਲੜੀ ਹੈ ਉਹਨੂੰ ਆਪਣੀ ਸੁਰਤ ਵਿੱਚ ਰੱਖਣਾ। ਸੈਕਟਰੀ ਸਾਹਿਬ ਸਰਦਾਰ ਗੁਰਮੀਤ ਸਿੰਘ ਰੋਜ਼ਾਨਾ ਬਾਰ-ਬਾਰ ਹੋਕਾ ਦੇ ਰਹੇ ਨੇ, ਹੁਣ ਵੀ ਉਹਨਾਂ ਨੇ ਦੱਸਣਾ ਹੈ। ਜੋ ਦੱਸਦੇ ਨੇ ਪ੍ਰੋਗਰਾਮ, ਜੋ ਸਾਨੂੰ ਧਿਆਨ ਦਿਵਾਉਂਦੇ ਨੇ, ਉਹਨਾਂ ਨੂੰ ਸਮੇਂ ਸਿਰ ਨੋਟ ਕਰੋ ਤੇ ਸਮੇਂ ਸਿਰ ਪਹੁੰਚਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।